ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਨੂੰ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਉਣ ਲਈ ਇਕੱਤਰ ਹੋਏ ਖਾਲਸਾ ਜੀ, ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੀਆਂ ਬੜੀਆਂ ਸੁੰਦਰ ਵਿਚਾਰਾਂ ਵੱਖ-ਵੱਖ ਬੁਲਾਰਿਆਂ ਨੇ ਸਾਂਝੀਆਂ ਕੀਤੀਆਂ। ਦੋ ਤਿੰਨ ਸਿਰਫ ਆਪਣੇ ਕੋਲੇ ਨੁਕਤੇ ਨੇ ਜਿਨ੍ਹਾਂ ਤੇ ਆਪਾਂ ਚੱਲਣਾ ਹੈ, ਜਿਨ੍ਹਾਂ ਤੋਂ ਜਿਨ੍ਹਾਂ ਦੇ ਰਾਹੀਂ ਆਪਾਂ ਇਨਸਾਫ ਲੈਣਾ। ਗੱਲਾਂ ਬੜੀਆਂ ਸਾਫ਼ ਨੇ, ਜਿਨ੍ਹਾਂ ਨੂੰ ਉਲਝਾਉਣ ਦਾ ਮੌਕੇ ਦੀਆਂ ਸਰਕਾਰਾਂ ਨੇ ਯਤਨ ਕੀਤਾ। ਅੱਜ ਉਹ ਉਲਝਣਾਂ ਕਾਫੀ ਫਿਰ ਸਾਹਮਣੇ ਆ ਰਹੀਆਂ ਕਿ ਕਿਵੇਂ ਕਿਵੇਂ ਉਲਝਾਇਆ ਗਿਆ। ਪਰ ਮੈਂ ਇੱਕ ਬੇਨਤੀ ਕਰਾਂ, ਇੱਕ ਵਾਰੀ ਸਾਨੂੰ ਸੱਚਖੰਡ ਵਾਸੀ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਜੀ ਨੇ ਜਿੱਥੇ ਸ਼ਹੀਦਾਂ ਦੇ ਸਥਾਨ ਤੇ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਸਥਾਨ ਹੈ, ਜਿੱਥੇ ਸੰਸਕਾਰ ਹੋਇਆ ਸੀ, ਉੱਥੇ ਖਲੋ ਕੇ ਕਿਹਾ ਸੀ, ਕਹਿੰਦੇ ਦੇਖੋ ਅੱਜ ਲਾਈਨਾਂ ਲਾ ਕੇ ਸੰਗਤਾਂ ਨਮਸਕਾਰ ਕਰਦੀਆਂ ਨੇ, ਪਰ ਜਦੋਂ ਬਾਬਾ ਜੀ ਦੀ ਸ਼ਹੀਦੀ ਹੋਈ ਤੇ ਘੱਟੋ ਘੱਟ ਦੋ ਦਹਾਕੇ ਕੌਮੀ ਤੌਰ ਤੇ ਬਾਬਾ ਜੀ ਦਾ ਸ਼ਹੀਦੀ ਦਿਨ ਨਹੀਂ ਮਨਾਇਆ ਗਿਆ ਜਾ ਸਕਿਆ ਸੀ। ਇਹ ਕੋਈ ਅੱਜ ਪਹਿਲਾ ਦਿਨ ਨਹੀਂ, ਪਰ ਉਦੋਂ ਸਮਾਂ ਮੁਗਲਾਂ ਦਾ ਸੀ। ਅੱਜ ਸਾਨੂੰ ਅਫਸੋਸ ਇਸ ਗੱਲ ਤੇ ਹੈ ਕਿ ਪੰਥ ਤੇ ਪੰਥ ਦੇ ਨਾਂ ਤੇ ਸਰਕਾਰਾਂ ਬਣਾਉਣ ਵਾਲਿਆਂ ਨੇ ਅੱਜ ਸਾਡੇ ਤੇ ਉਹੀ ਦਿਨ ਲਿਆਂਦੇ। ਮੈਂ ਉਸ ਡੈਪੂਟੇਸ਼ਨ ਦੇ ਵਿੱਚ ਸੀ ਜਿਹਦੇ ਵਿੱਚ ਸਰਦਾਰ ਗੁਰਤੇਜ ਸਿੰਘ ਜੀ, ਜਸਟਿਸ ਅਜੀਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਗੁਰਦੀਪ ਸਿੰਘ ਜੀ, ਇਹ ਆਦਿਕ ਸਾਰੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲੇ ਸੀ ਕਿ ਤੁਸੀਂ ਮੁੱਖ ਮੰਤਰੀ ਹੋ ਤੇ ਤੁਹਾਨੂੰ ਇਹ ਸਾਰੀ ਕਹਾਣੀ ਦਾ ਪਤਾ ਹੈ ਕਿ ਭਾਈ ਗੁਰਦੇਵ ਸਿੰਘ ਜੀ ਨੂੰ ਕਿਵੇਂ ਮਾਰਿਆ ਗਿਆ, ਬਲਕਿ ਤੁਸੀਂ ਗਵਾਹ ਹੋ ਇਸ ਚੀਜ਼ ਦੇ। ਤੁਰੰਤ ਕਮਿਸ਼ਨ ਬਣਾ ਕੇ ਜਿਹੜੇ ਜ਼ਾਲਮ ਪੁਲਿਸ ਅਫਸਰ ਨੇ ਉਹਨਾਂ ਨੂੰ ਸਜ਼ਾਵਾਂ ਦਿਓ। ਸਾਡੇ ਕਹਿਣ ਤੇ ਕਮਿਸ਼ਨ ਤਾਂ ਬਣਾ ਦਿੱਤਾ, ਕਮਿਸ਼ਨ ਦੀ ਰਿਪੋਰਟ ਵੀ ਆ ਗਈ, ਪਰ ਹੁਣ ਕੁਝ ਦਿਨ ਪਹਿਲਾਂ ਸਾਨੂੰ ਇਹ ਵੀ ਪਤਾ ਲੱਗਾ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਉੱਨੀ ਸੌ ਸਤਾਨਵੇਂ ਵਾਲੀ ਸਰਕਾਰ ਬਣਨ ਤੋਂ ਪਹਿਲਾਂ ਜਲੰਧਰ ਵਿਖੇ ਇੱਕ ਥਾਂ ਤੇ ਮੀਟਿੰਗ ਹੋਈ ਇਹਨਾਂ ਹੀ ਪੁਲਿਸ ਅਫਸਰਾਂ ਨਾਲ, ਜਿਹਦੀ ਮੈਂ ਹਲੇ ਘੋਖ ਕਰ ਰਿਹਾ ਕਿ ਕਿਹੜੇ ਕਿਹੜੇ ਅਫਸਰ ਸੀ। ਉਹਨਾਂ ਨੇ ਕਿਹਾ, ਸਰਦਾਰ ਜੀ, ਅਸੀਂ ਬਹੁਤ ਸਾਰੇ ਮੁੰਡੇ ਮਾਰੇ ਆ ਔਰ ਤੁਹਾਡੇ ਕਹਿਣ ਤੇ ਮਾਰੇ ਆ, ਤੁਹਾਡਾ ਰਸਤਾ ਸਾਫ਼ ਕਰਨ ਲਈ ਮਾਰੇ ਆ। ਕੱਲ੍ਹ ਨੂੰ ਤੁਹਾਡੀ ਸਰਕਾਰ ਬਣਨੀ ਆ ਤੇ ਜੇ ਤੁਸੀਂ ਸਾਨੂੰ ਕਾਨੂੰਨ ਦੇ ਕਟਹਿਰੇ 'ਚ ਖੜਾ ਕਰੋਗੇ ਤੇ ਜੇ ਸਾਡਾ ਕਸੂਰ ਦੱਸੋ ਕੀ ਆ। ਉੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨਾਲ ਵਾਅਦਾ ਕੀਤਾ ਕਿ ਤੁਸੀਂ ਮੇਰੀ ਸਰਕਾਰ ਬਣਨ ਦਿਓ, ਤੁਹਾਨੂੰ ਆਂਚ ਨਹੀਂ ਆਉਣ ਦਿਆਂਗਾ। ਮੈਂ ਸਮਝਦਾ ਪੰਥ ਨੂੰ ਕੰਡ ਦਿਖਾ ਕੇ ਉਹਨਾਂ ਜ਼ਾਲਮ ਲੋਕਾਂ ਨਾਲ ਉਹਨੇ ਵਫਾ ਨਿਭਾਈ। ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਦੀ ਰਿਪੋਰਟ ਦਬਾ ਛੱਡੀ। ਜਦੋਂ ਵੀ ਮਿਲਣਾ, ਮੈਂ ਇਕੱਲਾ ਨਹੀਂ, ਕਈ ਕਈ ਬੰਦਿਆਂ ਨੇ ਮਿਲਣਾ ਕਿ ਮੁੱਖ ਮੰਤਰੀ ਸਾਹਿਬ, ਹੁਣ ਤਾਂ ਰਿਪੋਰਟ ਆਈ ਨੂੰ ਬਹੁਤ ਚਿਰ ਹੋ ਗਿਆ, ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਪਰ ਉਸ ਰਿਪੋਰਟ ਤੇ ਕਈ ਸਿੱਟਾਂ ਬਣਾ ਦਿੱਤੀਆਂ, ਕਈ ਛੋਟੇ ਛੋਟੇ ਕਮਿਸ਼ਨ ਬਣਾ ਦਿੱਤੇ ਕਿ ਕਿਵੇਂ ਨਾ ਕਿਵੇਂ ਇਸ ਸਾਰੀ ਸਿੱਟ ਦੀ, ਸਾਰੇ ਨਿਚੋੜ ਦੀ ਹਵਾ ਕੱਢੀ ਜਾ ਸਕੇ। ਪਰ ਬੜੀ ਹੈਰਾਨੀ ਦੀ ਗੱਲ ਹੈ, ਅਸੀਂ ਤੇ ਕਹਿੰਦੇ ਹਾਂ ਚਲੋ ਤਿਵਾੜੀ ਦੀ ਰਿਪੋਰਟ ਵਿੱਚ ਕੁਝ ਨਹੀਂ, ਤੁਹਾਡੀ ਗੱਲ ਮੰਨ ਲੈਂਦੇ ਹਾਂ। ਕਿੱਥੇ ਆ ਭਾ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ? ਜੇ ਤਿਵਾੜੀ ਦੀ ਰਿਪੋਰਟ ਗਲਤ ਹੈ, ਸਾਨੂੰ ਸਿੰਘ ਸਾਹਿਬ ਦੇ ਦਿਓ। ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਹੀਂ ਰਹੇ, ਉਹਦਾ ਪੁੱਤਰ ਹੈਗਾ ਜਿਹੜਾ ਗ੍ਰਹਿ ਮੰਤਰੀ ਰਿਹਾ ਉਦੋਂ, ਜਿਹਨੇ ਬੜੇ ਜੋਸ਼ ਦੇ ਨਾਲ ਆਪਦੇ ਬੁਲਾਰਿਆਂ ਨੂੰ ਟੈਲੀਵਿਜ਼ਨ ਤੇ ਲਿਆਂਦਾ ਤੇ ਕਿਹਾ ਕਿ ਤਿਵਾੜੀ ਰਿਪੋਰਟ ਬਿਲਕੁਲ ਹੀ ਨਿਕੰਮੀ ਸੀ, ਇਸ ਕਰਕੇ ਪ੍ਰਕਾਸ਼ ਸਿੰਘ ਬਾਦਲ ਨੇ ਉਹਨੂੰ ਜਨਤਕ ਨਹੀਂ ਕੀਤਾ। ਮੰਨ ਲਓ ਤੁਹਾਡੀ ਗੱਲ ਜਮਾਂ ਹੀ ਸੱਚੀ ਮੰਨ ਲੈਂਦੇ ਹਾਂ, ਜੇ ਰਿਪੋਰਟ ਨੂੰ ਜਨਤਕ ਨਹੀਂ ਕੀਤਾ ਤੇ ਫਿਰ ਤੁਸੀਂ ਕੀ ਕੀਤਾ? ਸਿੰਘ ਸਾਹਿਬ ਵਾਸਤੇ ਕੀ ਕੀਤਾ? ਮੰਨ ਲਈਏ ਕਿ ਭਾਈ ਗੁਰਦੇਵ ਸਿੰਘ ਭੱਜ ਗਿਆ ਤੇ ਬਸ ਉਹ ਆਕਾਸ਼ 'ਚ ਉੱਡ ਗਏ? ਨਹੀਂ, ਇਹ ਸਭ ਕੁਝ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਹੋਇਆ ਹੈ। ਇੱਕ ਨਹੀਂ, ਦੋ ਨਹੀਂ, ਕਈ ਮੌਕੇ ਦੇ ਗਵਾਹ ਹੈ, ਕਈ ਜ਼ੁਲਮ ਤੋਂ ਡਰਦੇ ਉਦੋਂ ਨਹੀਂ ਬੋਲੇ, ਉਹਨਾਂ ਨੇ ਬਾਅਦ ਵਿੱਚ ਬਹੁਤ ਕੁਝ ਦੱਸਿਆ। ਪਰ ਜਿਵੇਂ ਸਿੰਘ ਸਾਹਿਬ ਦਾ ਅੰਗ ਅੰਗ ਤੋੜਿਆ ਗਿਆ, ਜਿਵੇਂ ਤਸੀਹੇ ਦਿੱਤੇ ਗਏ, ਜਿਵੇਂ ਉਹਦਾ ਅੰਗ ਅੰਗ ਬਾਅਦ ਚ ਵੱਢਿਆ ਗਿਆ, ਉਹਨੂੰ ਦਰਿਆ 'ਚ ਰੋੜਿਆ ਗਿਆ, ਇਹ ਸਾਰੀਆਂ ਗੱਲਾਂ ਸ਼ੀਸ਼ੇ ਵਾਂਗ ਸਾਫ਼ ਨੇ।
ਇਹਦੇ ਵੀ ਗਵਾਹ ਬੋਲੀ ਜਾਂਦੇ ਨੇ, ਪਰ ਹਲੇ ਦੋ ਤਿੰਨ ਗਵਾਹ ਗੁਪਤ ਨੇ ਜਿਨ੍ਹਾਂ ਦੇ ਸਾਹਮਣੇ ਸਭ ਕੁਝ ਹੋਇਆ। ਉਹਨਾਂ 'ਚ ਪੁਲਿਸ ਅਫਸਰ ਵੀ ਨੇ ਤੇ ਸਿਵਲ ਵੀ ਨੇ। ਅਸੀਂ ਅੱਜ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਕਿਉਂਕਿ ਇੱਥੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੀ ਆਈ, ਚੰਨੀ ਦੀ ਸਰਕਾਰ ਵੀ ਆਈ, ਅੱਜ ਸਰਦਾਰ ਭਗਵੰਤ ਸਿੰਘ ਦੀ ਸਰਕਾਰ ਹੈ। ਸਾਡੇ ਸਿੰਘ ਸਾਹਿਬ ਸ਼ਹੀਦ ਹੋਏ ਆ ਔਰ ਦਿਨ ਦਿਹਾੜੇ ਸਾਰੀ ਰਿਪੋਰਟ ਉਜਾਗਰ ਹੈ। ਇੱਕ ਤੋਂ ਇੱਕ ਦੂਸਰਾ ਮੁੱਖ ਮੰਤਰੀ ਬਦਲਦਾ ਗਿਆ, ਸਮਾਂ ਲੰਘਦਾ ਗਿਆ। ਅੱਜ ਇਕੱਤੀਆਂ ਸਾਲਾਂ ਬਾਅਦ ਵੀ ਜੇ ਮੌਜੂਦਾ ਮੁੱਖ ਮੰਤਰੀ ਨੇ ਵੀ ਉਸੇ ਤਰ੍ਹਾਂ ਦਾ ਕੋਈ ਬਹਾਨਾ ਬਣਾ ਕੇ ਜਾਂ ਜਿਸ ਤਰ੍ਹਾਂ ਉਹ ਕੁਝ ਪੁਲਿਸ ਦੇ ਪੁਲਿਸ ਅਫਸਰਾਂ ਦੇ ਘੇਰੇ ਵਿੱਚ ਘਿਰਿਆ ਹੋਇਆ, ਉਹਨਾਂ ਦੀ ਈਨ ਮੰਨ ਕੇ ਇਸ ਰਿਪੋਰਟ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂ ਇਸ ਸਾਰੇ ਕੇਸ ਦੀ ਜਾਂਚ ਨੂੰ ਜੱਗ ਜ਼ਾਹਰ ਕਰਨ ਤੋਂ ਕੋਈ ਸੰਕੋਚ ਕੀਤੀ, ਤੇ ਜਿਹੜਾ ਅੱਜ ਪੰਥ ਵੱਲੋਂ ਰੋਸ ਜ਼ਾਹਰ ਕੀਤਾ ਜਾ ਰਿਹਾ ਪ੍ਰਕਾਸ਼ ਸਿੰਘ ਬਾਦਲ ਤੇ, ਉਹ ਕਿਤੇ ਕੱਲ੍ਹ ਨੂੰ ਮੌਜੂਦਾ ਮੁੱਖ ਮੰਤਰੀ ਤੇ ਨਾ ਕਰਨਾ ਪਵੇ। ਮੈਂ ਇਸ ਗੱਲ ਤੇ ਹੈਰਾਨ ਹਾਂ ਕਿ ਦੇਖੋ ਕਿਹੜਾ ਮਾਰਕਾ ਮਾਰਿਆ, ਕਿਹੜੇ ਅਸੀਂ ਜਾ ਕੇ ਲਾਲ ਕਿਲੇ ਤੇ ਝੰਡੇ ਝੁਲਾ ਦਿੱਤੇ ਸੀ, ਜਿਹਦੇ ਕਰਕੇ ਫਖਰੇ ਕੌਮ ਵਰਗੇ ਅਵਾਰਡ ਜਥੇਦਾਰ ਅਕਾਲ ਤਖਤ ਨੇ ਉਸ ਵਿਅਕਤੀ ਨੂੰ ਦਿੱਤੇ, ਕਦੇ ਉਹਨੂੰ ਪੰਥ ਰਤਨ ਦਿੱਤਾ। ਕੀ ਸਮਝੀਏ ਵੀ ਤੁਹਾਡੀਆਂ ਨਿਯੁਕਤੀਆਂ ਕੀਤੀਆਂ ਉਹਨੇ ਤਾਂ ਪੰਥ ਕਿਹੜੀ ਜਲਾਲਤ ਵਿੱਚ ਫਸ ਗਿਆ। ਸਾਡੇ ਕੋਲ ਕੋਈ ਇੱਕ ਮਹਾਨ ਸੰਸਥਾ ਹੈ ਸ੍ਰੀ ਅਕਾਲ ਤਖਤ ਸਾਹਿਬ। ਜੇ ਜਥੇਦਾਰ ਅਕਾਲ ਤਖਤ ਇਹ ਸਮਝਣ ਲੱਗ ਪਵੇ ਕਿ ਮੇਰੀ ਨਿਯੁਕਤੀ ਵਿਅਕਤੀ ਵਿਸ਼ੇਸ਼ ਵੱਲੋਂ ਹੋ ਰਹੀ ਹੈ ਤੇ ਮੈਨੂੰ ਵਿਸ਼ੇਸ਼ ਤੌਰ ਤੇ ਇਹਦਾ ਹੀ ਖਿਆਲ ਰੱਖਣਾ ਪੈਣਾ ਹੈ, ਤੇ ਫਿਰ ਇਦੋਂ ਵੱਡਾ ਨਿਘਾਰ ਕੀ ਹੋ ਸਕਦਾ। ਮੈਨੂੰ ਆਉਣ ਵਾਲੇ ਦਿਨ ਵੀ ਬਹੁਤ ਧੁੰਦਲੇ ਤੇ ਕਾਲੇ ਦਿਸਦੇ ਨੇ। ਜਿੰਨੀ ਜਲਦੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਇਜਲਾਸ ਸੱਦੇ ਜਾ ਰਹੇ ਨੇ ਤੇ ਜੋ ਕੁਝ ਉਹਦੇ ਵਿੱਚ ਕਰਨ ਦੇ ਸੁਪਨੇ ਪਾਲ ਰਹੇ ਨੇ, ਉਹ ਹੋਰ ਵੀ ਖਤਰਨਾਕ ਨੇ। ਮੈਂ ਸੁਚੇਤ ਕਰਨਾ ਚਾਹੁੰਦਾ ਸਰਦਾਰ ਧਾਮੀ ਨੂੰ, ਸਿੰਘ ਸਾਹਿਬ ਭਾਈ ਰਘਵੀਰ ਸਿੰਘ ਜੀ ਨੂੰ, ਸਮਾਂ ਕਿਸੇ ਨੂੰ ਮਾਫ ਨਹੀਂ ਕਰਦਾ। ਹਮੇਸ਼ਾ ਸੱਚ ਨੂੰ ਸਮਝ ਸਾਹਮਣੇ ਰੱਖ ਕੇ, ਆਪਣੀ ਜ਼ਮੀਰ ਤੇ ਹੱਥ ਰੱਖ ਕੇ ਪੰਥ ਦੇ ਲਈ, ਕੌਮ ਦੇ ਲਈ ਫੈਸਲੇ ਲਿਓ। ਜੇ ਕਿਤੇ ਰਤਾ ਵੀ ਤਿਲਕ ਕੇ ਕਿਤੇ ਕੌਮੀ ਹਿੱਤਾਂ ਦੇ ਖਿਲਾਫ ਕੋਈ ਹੋਰ ਅਵਗਿਆ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਕਲਗੀਆਂ ਵਾਲੇ ਦਾ ਪੰਥ ਬੜਾ ਡਾਢਾ ਪੰਥ ਹੈ, ਇਹਨੂੰ ਹਮੇਸ਼ਾ ਧਿਆਨ 'ਚ ਰੱਖਿਓ। ਮੈਂ ਇੱਕ ਬੇਨਤੀ ਹੋਰ ਕਰਕੇ ਖਿਮਾ ਚਾਹਾਂਗਾ। ਸਾਧ ਸੰਗਤ ਜੀ, ਇੱਥੇ ਬਹੁਤ ਸਾਰੇ ਬੁਲਾਰਿਆਂ ਨੇ ਕਿਹਾ ਹੈ, ਕੁਛ ਸਾਨੂੰ ਟੂਕ ਮਾਤਰ ਉਦਾਹਰਨਾਂ ਵੀ ਦਿੱਤੀਆਂ ਕਿ ਇੱਕ ਬੀਬੀ ਗਲ ਵਿੱਚ ਤਖਤੀ ਪਾ ਕੇ ਖੜਦੀ ਰਹੀ ਤੇ ਉਹ ਕਾਫਲਾ ਬਣ ਗਿਆ। ਸਾਨੂੰ ਇਹ ਕਾਫਲਾ ਬਣਾਉਣ ਦੀ ਜ਼ਰੂਰਤ ਹੈ। ਅਸੀਂ ਪਹਿਲੀ ਜਨਵਰੀ ਨੂੰ ਥੋੜ੍ਹੇ ਜਿਹੇ ਸਿੰਘਾਂ ਨੇ, ਜਿਹੜੇ ਸਿੰਘ ਸਾਹਿਬ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦੀ ਸ਼ਹੀਦੀ ਸਮਾਗਮ ਵਿੱਚ ਸ਼ਮੂਲੀਅਤ ਕਰਨ ਗਏ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ, ਉੱਥੋਂ ਹੀ ਮਤਾ ਪਕਾ ਕੇ ਜਥੇਦਾਰ ਸ੍ਰੀ ਅਕਾਲ ਤਖਤ ਭਾਈ ਰਘਬੀਰ ਸਿੰਘ ਜੀ ਨੂੰ ਇੱਕ ਮੈਮੋਰੰਡਮ ਦਿੱਤਾ ਸੀ ਕਿ ਸਿੰਘ ਸਾਹਿਬ ਜੀ, ਤੁਹਾਡਾ ਧੰਨਵਾਦ, ਤੁਸੀਂ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਦਿੱਤਾ ਹੈ ਕਿ ਕਾਨੂੰਨੀ ਤੌਰ ਤੇ ਪੈਰਵਾਈ ਕਰੋ, ਜਿਨ੍ਹਾਂ ਨੇ ਸਿੰਘ ਸਾਹਿਬ ਦੇ ਉੱਪਰ ਜ਼ੁਲਮ ਕੀਤਾ ਉਹਨਾਂ ਨੂੰ ਸਜ਼ਾਵਾਂ ਦਵਾਓ, ਤੁਹਾਡਾ ਧੰਨਵਾਦ ਇਸ ਕੰਮ ਲਈ। ਪਰ ਅਸੀਂ ਆਪ ਪੰਥਕ ਜਥੇਬੰਦੀਆਂ ਤੁਹਾਡੇ ਵੱਲ ਅਪੀਲ ਕਰਨ ਆਏ ਹਾਂ ਕਿ ਕਿਸੇ ਗਲਤੀ ਕਾਰਨ, ਜਿਵੇਂ ਕਿਸੇ ਵੇਲੇ ਸੌਦਾ ਸਾਧ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਨੇ ਸ੍ਰੀ ਅਕਾਲ ਤਖਤ ਦੀ ਅਪੀਲ ਤੋਂ ਕਲੀਨ ਚਿੱਟ ਦੇ ਦਿੱਤੀ ਸੀ, ਪਰ ਸੰਗਤ ਨੇ ਉਸ ਨੂੰ ਪ੍ਰਵਾਨ ਨਹੀਂ ਸੀ ਕੀਤਾ। ਬਹੁਤ ਵੱਡੇ ਰੋਸ ਤੋਂ ਬਾਅਦ ਉਹ ਦਿੱਤੀ ਹੋਈ ਮਾਫੀ ਵਾਪਸ ਲੈਣੀ ਪਈ ਸੀ। ਅੱਜ ਅਸੀਂ ਇੱਕ ਪੰਥ ਦੀ ਨੁਮਾਇੰਦਗੀ ਕਰਦੇ ਹੋਏ ਤੁਹਾਨੂੰ ਅਪੀਲ ਕਰਦੇ ਹਾਂ ਕਿ ਇੰਨੀਆਂ ਵੱਡੀਆਂ ਅਵਗਿਆਵਾਂ, ਜਥੇਦਾਰ ਅਕਾਲ ਤਖਤ ਸਾਹਿਬ ਦੇ ਕਤਲ ਦੀ ਸਾਜ਼ਿਸ਼ ਨੂੰ ਲੁਕੋ ਕੇ ਰੱਖਣ ਵਾਲੇ ਵਿਅਕਤੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਫਖਰੇ ਕੌਮ ਵਰਗੇ ਅਵਾਰਡ ਦਿੱਤੇ ਗਏ ਨੇ, ਕਿਰਪਾ ਕਰਕੇ ਇਹ ਅਵਾਰਡ ਵਾਪਸ ਲਓ। ਅਸੀਂ ਉਸ ਐਪਲੀਕੇਸ਼ਨ ਨੂੰ, ਉਸ ਮੈਮੋਰੈਂਡਮ ਨੂੰ ਉਹਨਾਂ ਦੇ ਦਫ਼ਤਰ ਵਿੱਚ ਦਰਜ ਕਰਵਾਇਆ, ਸੀਲ ਲਵਾਈ, ਉਹਦੀ ਰਿਕਵਰੀ ਲਈ। ਉਹ ਤੋਂ ਬਾਅਦ ਬਹੁਤ ਸਾਰੀਆਂ ਜਥੇਬੰਦੀਆਂ ਨੇ, ਖਾਸ ਕਰਕੇ ਬਰਤਾਨੀਆ ਦੀ ਇੱਕ ਸੁਪਰੀਮ ਕੌਂਸਲ ਹੈ ਜਿਹੜੇ ਦੋ ਸੌ ਗੁਰਦੁਆਰਿਆਂ ਦੀ ਦੇਖ ਰੇਖ ਕਰਦੀ ਹੈ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਮੰਗ ਕੀਤੀ ਹੈ ਕਿ ਸਿੰਘ ਸਾਹਿਬ ਜੀ, ਜਿੰਨੀ ਦੇਰ ਤੱਕ ਤੁਸੀਂ ਇਹ ਫਖਰੇ ਕੌਮ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਨਹੀਂ ਲੈਂਦੇ ਤੇ ਵਿਦੇਸ਼ਾਂ ਵਿੱਚ ਆਉਣ ਦੀ ਕੋਸ਼ਿਸ਼ ਨਾ ਕਰਿਓ। ਇਹ ਤੋਂ ਬਾਅਦ ਕੀ ਹੋਵੇ? ਮੇਰਾ ਕਹਿਣ ਤੋਂ ਭਾਵ ਕਿ ਇਹ ਕਾਫਲਾ ਬਣੇਗਾ, ਬਣ ਰਿਹਾ ਹੈ। ਪਹਿਲੀ ਜਨਵਰੀ ਤੋਂ ਬਾਅਦ ਦਸ ਦਿਨ ਲੱਗੇ। ਦਸ ਜਨਵਰੀ ਨੂੰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਵੱਡੀ ਕਾਨਫਰੰਸ ਕਰਕੇ ਸਿੰਘ ਸਾਹਿਬ ਦਾ ਜਿੱਥੇ ਸ਼ਹੀਦੀ ਦਿਨ ਮਨਾਇਆ, ਉਥੇ ਇਹ ਮਤਾ ਵੀ ਪਾਇਆ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਫਖਰੇ ਕੌਮ ਵਾਪਸ ਲਿਆ ਜਾਵੇ। ਉਹ ਤੋਂ ਬਾਅਦ ਬਹੁਤ ਸਾਰੀਆਂ ਹੋਰ ਸੰਸਥਾਵਾਂ ਨੇ, ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਨੇ, ਇਸੇ ਤਰ੍ਹਾਂ ਹੋਰ ਗੁਰਦੁਆਰਾ ਸਾਹਿਬਾਨਾਂ ਨੇ, ਪੰਚਾਇਤਾਂ ਨੇ ਇਹ ਮਤੇ ਪਾਏ। ਪਰ ਮੈਂ ਸਮਝਦਾ ਜਿੰਨੀ ਦੇਰ 'ਚ ਕਾਫਲਾ ਬਣਨਾ ਚਾਹੀਦਾ ਸੀ, ਇਹ ਬਣਿਆ ਨਹੀਂ ਹਲੇ। ਭਾਵੇਂ ਵੱਡੀਆਂ ਸੰਸਥਾਵਾਂ ਨੇ ਇਹ, ਅੱਜ ਜਿਵੇਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਬਾਬਾ ਬਲਜੀਤ ਸਿੰਘ ਜੀ ਦੀ ਉਦਮ ਦੇ ਨਾਲ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ। ਇਹ ਜਿਹੜੇ ਸਟੇਟਾਂ ਦੇ ਪ੍ਰੋਗਰਾਮ ਹੈ, ਛੋਟੇ ਨਹੀਂ ਹੈਗੇ, ਇਹ ਬਹੁਤ ਵੱਡੇ ਪ੍ਰੋਗਰਾਮ ਹੈ। ਮੈਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਸਾਰੇ ਹੀ ਮੈਂਬਰ ਸਾਹਿਬਾਨਾਂ ਦਾ, ਬਾਬਾ ਬਲਜੀਤ ਸਿੰਘ ਜੀ ਦਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਜਲਦੀ ਇਸ ਕਾਫਲੇ ਨੂੰ ਵਧਾਉਣ ਵਾਸਤੇ ਬੜਾ ਵੱਡਾ ਫੈਸਲਾ ਲਿਆ ਹੈ। ਪਰ ਸਾਨੂੰ ਹੋਰ ਵੀ ਵੱਡੀ ਪੱਧਰ ਤੇ ਇਹ ਫੈਸਲੇ ਨੂੰ ਲਾਗੂ ਕਰਾਉਣ ਵਾਸਤੇ ਇੱਕ ਜਨਤਕ ਲਹਿਰ ਉਸਾਰਨੀ ਪੈਣੀ ਹੈ, ਜਿਹਦੇ ਸਬੰਧ ਵਿੱਚ ਇਹਨਾਂ ਸਾਰੀਆਂ ਜਥੇਬੰਦੀਆਂ ਨੇ ਦਸ ਫਰਵਰੀ ਨੂੰ ਜਲੰਧਰ ਵਿਖੇ ਇੱਕ ਨੁਮਾਇੰਦਾ ਪੰਥਕ ਇਕੱਠ ਰੱਖਿਆ ਹੈ। ਉਹਦੇ ਵਿੱਚ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਵਿਚਾਰ ਰੱਖਣ ਲਈ ਸਾਰੀਆਂ ਪੰਥਕ ਜਥੇਬੰਦੀਆਂ, ਸੰਤ ਮਹਾਂਪੁਰਖ, ਨਿਹੰਗ ਸਿੰਘ ਦਲ, ਕਾਰ ਸੇਵਾ ਵਾਲੇ ਮਹਾਂਪੁਰਖ, ਬੁੱਧੀਜੀਵੀ ਵਰਗ, ਪੱਤਰਕਾਰ ਵੀਰ ਆਪੋ ਆਪਣਾ ਸਮਾਂ ਕੱਢ ਕੇ ਦਸ ਤੋਂ ਦੋ ਵਜੇ ਤੱਕ ਪ੍ਰੋਗਰਾਮ ਜਲੰਧਰ ਵਿਖੇ ਆ। ਸਾਰਾ ਟਾਈਮ ਟੇਬਲ ਜਿਹੜਾ ਹੈ ਉਹ ਮੀਡੀਆ ਰਾਹੀਂ ਤੁਹਾਡੇ ਕੋਲੇ ਪਹੁੰਚ ਜਾਊਗਾ। ਉਹਦੇ ਵਿੱਚ ਵੀ ਪਹੁੰਚਣ ਦੀ ਕਿਰਪਾਲਤਾ ਕਰਨੀ ਮੇਰੀ ਇਸ ਮੰਚ ਤੋਂ ਵੀ, ਇਸ ਸਟੇਜ ਤੋਂ, ਕਿਉਂਕਿ ਜੋ ਮੀਡੀਆ ਦੇ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਦੁਨੀਆ ਭਰ ਦੀਆਂ ਸਿੱਖ ਸੰਗਤਾਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਸੰਸਥਾਵਾਂ ਨੂੰ, ਕਲੱਬਾਂ ਨੂੰ ਕਿ ਤੁਸੀਂ ਬਹੁਤ ਜਲਦੀ, ਜਿੰਨੀ ਜਲਦੀ ਹੋ ਸਕੇ, ਆਪੋ ਆਪਣੇ ਲੈਟਰ ਪੈਡ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ, ਜਥੇਦਾਰ ਦਮਦਮਾ ਸਾਹਿਬ ਨੂੰ, ਜਥੇਦਾਰ ਕੇਸਗੜ੍ਹ ਸਾਹਿਬ ਨੂੰ, ਬਲਕਿ ਪੰਜਾਂ ਹੀ ਜਥੇ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਲੈਟਰ ਲਿਖੋ ਕਿ ਇਹ ਫਖਰੇ ਕੌਮ ਜਿਹੜਾ ਹੈ, ਇਹਦਾ ਹੱਕਦਾਰ ਕੌਣ ਹੈ? ਇਹਦੇ ਹੱਕਦਾਰ ਨੇ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਂਕੇ। ਇਸ ਕਰਕੇ ਇਹ ਫਖਰੇ ਕੌਮ ਅੱਜ ਮੁਲਕ ਤੌਰ ਤੇ ਅਸੀਂ ਸੰਗਤਾਂ ਵੱਲੋਂ ਇਹ ਫਖਰੇ ਕੌਮ ਇੱਥੇ ਦੇਣ ਦਾ ਫੈਸਲਾ ਕੀਤਾ ਹੈ। ਪਰ ਨਾਲ ਅਸੀਂ ਇਹ ਵੀ ਆਸ ਕਰਦੇ ਹਾਂ ਕਿ ਬਹੁਤ ਜਲਦੀ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਅਕਾਲ ਤਖਤ ਸਾਹਿਬ ਤੇ ਇਕੱਠ ਸੱਦ ਕੇ, ਪੰਥਕ ਜਥੇਬੰਦੀਆਂ ਦਾ ਨੁਮਾਇੰਦਾ ਇਕੱਠ ਸੱਦ ਕੇ ਉਥੇ ਸਿੰਘ ਸਾਹਿਬ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਇਹ ਫਖਰੇ ਕੌਮ ਸਮਰਪਿਤ ਕਰਨਾ ਚਾਹੀਦਾ, ਤਾਂ ਕਿ ਕੌਮ ਨੂੰ ਪਤਾ ਲੱਗੇ ਕਿ ਜਿਹੜਾ ਪੁਰਜਾ ਪੁਰਜਾ ਕਟਾਉਣ ਵਾਲਾ ਜਿਹੜਾ ਜਥੇਦਾਰ ਹੈ ਸਾਡਾ, ਉਹ ਕਿਵੇਂ ਸ਼ਹੀਦ ਕੀਤਾ ਗਿਆ ਤੇ ਕਿਵੇਂ ਅੱਜ ਕੌਮ ਉਹਨਾਂ ਤੇ ਫਖਰ ਕਰਦੀ ਹੈ। ਇਥੋਂ ਹੀ ਹਿਸਾਬ ਲਾਓ ਕਿ ਲੁਕੋ ਕੇ ਭਾਵੇਂ ਰੱਖਿਆ, ਪਰ ਪਰਿਵਾਰ ਨੇ, ਬੀਬੀ ਗੁਰਮੇਲ ਕੌਰ ਜੀ ਸਿੰਘ ਸਾਹਿਬ ਜੀ ਦੀ ਧਰਮ ਪਤਨੀ, ਕਿਉਂਕਿ ਉਦੋਂ ਤਾਂ ਇਹ ਛੋਟੇ ਛੋਟੇ ਸੀ, ਭਾਈ ਹਰੀ ਸਿੰਘ ਹੁਣੀ, ਭਾਈ ਰਾਮ ਸਿੰਘ, ਭਾਈ ਦਾਨ ਸਿੰਘ ਤਾਂ ਛੋਟੇ ਸੀ ਬਹੁਤ, ਪਰ ਬੀਬੀ ਗੁਰਮੇਲ ਕੌਰ ਨੇ ਬੜੇ ਸਿਦਕ ਨਾਲ, ਬੜੇ ਸਬਰ ਦੇ ਨਾਲ, ਹੌਸਲੇ ਦੇ ਨਾਲ ਦਿਲ ਨਹੀਂ ਢਾਇਆ। ਹਰ ਸਾਲ ਪਹਿਲੀ ਜਨਵਰੀ ਨੂੰ ਆਪਣੇ ਘਰ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾ ਕੇ ਸਿੰਘ ਸਾਹਿਬ ਦਾ ਸ਼ਹੀਦੀ ਦਿਨ ਮਨਾਉਂਦੇ ਰਹੇ। ਪਰ ਉਹਨਾਂ ਦੀ ਮੈਂ ਸਮਝਦਾ ਉਹਨਾਂ ਦੀ ਇਹ ਦੇਣ ਹੈ, ਉਹਨਾਂ ਦਾ ਇਹ ਉਪਰਾਲਾ ਹੈ, ਉਹਨਾਂ ਦੇ ਯਤਨਾਂ ਨੂੰ ਬੂਰ ਲੱਗਾ ਹੈ ਕਿ ਅੱਜ ਕੌਮੀ ਤੌਰ ਤੇ ਇੱਕ ਥਾਂ ਨਹੀਂ, ਥਾਵਾਂ ਥਾਵਾਂ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੰਘ ਸਾਹਿਬ ਦੇ ਸ਼ਹੀਦੀ ਦਿਨ ਮਨਾਏ ਜਾ ਰਹੇ ਨੇ ਔਰ ਮਨਾਉਣੇ ਚਾਹੀਦੇ ਨੇ। ਸੋ ਮੈਂ ਅਖੀਰ ਵਿੱਚ ਜਿੱਥੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ, ਉੱਥੇ ਹੀ ਨਾਲ ਸਤਿਕਾਰਯੋਗ ਬਾਬਾ ਬਲਜੀਤ ਸਿੰਘ ਜੀ ਦਾ ਵੀ ਧੰਨਵਾਦ ਕਰਦਾ ਤੇ ਨਾਲ ਹੀ ਦਸ ਤਰੀਕ ਵਾਸਤੇ ਦੁਬਾਰਾ ਫਿਰ ਬੇਨਤੀ ਕਰਦਾ ਕਿ ਦੋ ਗੱਲਾਂ ਜ਼ਰੂਰ ਚੇਤੇ ਰੱਖਣੀਆਂ। ਆਪਣੀ ਦੋ ਕਿਸਮ ਦੀ ਲੜਾਈ ਹੈ, ਇੱਕ ਕਾਨੂੰਨੀ ਲੜਾਈ ਹੈ, ਇੱਕ ਸਾਡੀ ਧਰਮ ਦੀ ਪੰਥ ਦੀ ਲੜਾਈ ਹੈ। ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਹੋ ਰਹੀ ਹੈ, ਉਹਨੂੰ ਰੋਕਣ ਵਾਸਤੇ ਆਪਾਂ ਨੂੰ ਲਾਮਬੰਦ ਪੰਥਕ ਤੌਰ ਤੇ ਹੋਣਾ ਪੈਣਾ ਹੈ ਤੇ ਕਾਨੂੰਨਾਂ ਦੀਆਂ ਜਿਹੜੀ ਕਾਨੂੰਨੀ ਤੌਰ ਤੇ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇੱਕ ਟੀਮ ਬਣਾਈ ਗਈ ਵਕੀਲਾਂ ਦੀ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਬਣਾਈ ਗਈ ਹੈ। ਔਰ ਮੈਂ ਬੇਨਤੀ ਕਰੂੰਗਾ ਕਿ ਜੇ ਦੋਵੇਂ ਹੀ ਕਮੇਟੀਆਂ ਰਲ ਕੇ ਵੀ ਕੇਸ ਇੱਕ ਦੂਜੇ ਦੀ ਰਾਏ ਦੇ ਨਾਲ ਵੀ ਕਿਤੇ ਕੋਈ ਕਮੀ ਨਾ ਰਹਿ ਜਾਵੇ, ਰਲ ਕੇ ਵੀ ਸਲਾਹ ਮਸ਼ਵਰਾ ਕਰਕੇ ਕਾਨੂੰਨੀ ਤੌਰ ਤੇ ਇਹ ਲੜਾਈ ਜਿੱਤਣ, ਤਾਂ ਕਿ ਅਸੀਂ ਜ਼ਾਲਮਾਂ ਨੂੰ, ਜ਼ੁਲਮ ਕਰਨ ਵਾਲਿਆਂ ਨੂੰ, ਸਿੰਘ ਸਾਹਿਬ ਦੇ ਉੱਪਰ ਤਸ਼ੱਦਦ ਕਰਨ ਵਾਲਿਆਂ ਨੂੰ ਪੂਰੀ ਸਜ਼ਾ ਦਵਾ ਸਕੀਏ। ਇਹਨਾਂ ਸ਼ਬਦਾਂ ਦੇ ਨਾਲ ਦਾਸ ਖਿਮਾ ਦਾ ਜਾਚਕ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।